ਫੇਰ ਅਸੀਂ S D putri Pathshala ਦੇ ਹੋਮ ਸਾਇੰਸ ਰੂਮ ਦੇ ਵਿੱਚ ਆਏ ਆ। ਅੱਜ ਬੱਚਿਆਂ ਨੇ ਕੋਈ ਡਿਸ਼ ਬਣਾਈ ਆ ਤੇ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ ਕਿ ਮੈਮ, ਸਾਡੀ ਆ ਕੇ ਡਿਸ਼ ਦੇਖੋ। ਦੇਖਦੇ ਆ ਕੀ ਬਣਾਇਆ। ਕੀ ਬਣਾਇਆ ਬੇਟਾ?
ਮੈਮ, ਬਾਜਰੇ ਦਾ ਦਲੀਆ ਨਾਲ।
ਬਾਜਰੇ ਦਾ ਦਲੀਆ, ਮਤਲਬ ਮਿਲਟਸ। ਮਿਲਟਸ ਜਿਹਦੇ ਵਿੱਚ ਜਵਾਰ, ਰਾਗੀ, ਬਾਜਰਾ, ਇਹ ਸਾਰੀਆਂ ਚੀਜ਼ਾਂ ਆਉਂਦੀਆਂ ਆ। ਮਿਲਟਸ ਸਿਹਤ ਲਈ ਬਹੁਤ ਵਧੀਆ ਹੁੰਦਾ ਆ। ਮਿਲਟਸ ਜਿਹੜਾ ਆ ਉਹ ਤੁਹਾਡੇ ਪੇਟ ਦੀਆਂ ਸਮੱਸਿਆਵਾਂ ਲਈ ਅੱਛਾ ਹੁੰਦਾ ਆ। ਪੇਟ ਦੇ ਵਿੱਚ ਗੈਸ, ਐਸਿਡਿਟੀ ਨਹੀਂ ਬਣਦੀ। ਮਿਲਟਸ ਪੇਟ ਛੇਤੀ ਪਚ ਜਾਂਦਾ ਆ ਪੇਟ ਦੇ ਵਿੱਚ ਭੋਜਨ ਜੇ ਮਿਲਟਸ ਦਾ ਖਾਧਾ ਜਾਵੇ। ਤੇ ਅੱਜ ਇਹਨਾਂ ਨੇ ਕਿਹਾ ਕਿ ਬਾਜਰੇ ਦਾ ਦਲੀਆ ਤੁਹਾਨੂੰ ਦਿਖਾਵਾਂਗੇ ਵੀ, ਪਰ ਉਸ ਤੋਂ ਪਹਿਲਾਂ ਮੈਂ ਇਹਨਾਂ ਬੱਚਿਆਂ ਨੂੰ ਇਹਨਾਂ ਦੀ ਰੈਸਪੀ ਵੀ ਪੁੱਛਣੀ ਆ। ਤੇ ਆਓ ਪਹਿਲਾਂ ਦੇਖੀਏ ਇਹਦੀ ਥੋੜ੍ਹਾ ਜਿਹਾ, ਤੇ ਨਾਲ ਹੀ ਨਾਲ ਤੁਹਾਨੂੰ ਮਿਲਟਸ ਬਾਰੇ ਜੇ ਦੱਸਾਂ ਕਿ ਮਿਲਟਸ ਜਿਹੜਾ ਆ ਇਹ ਸਾਡੇ ਹਾਰਟ ਲਈ ਬਹੁਤ ਵਧੀਆ ਹੁੰਦਾ। ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਬਾਜਰੇ ਦਾ ਦਲੀਆ, ਔਰ ਜਿਹੜਾ ਸਿਹਤ ਲਈ ਬਹੁਤ ਅੱਛਾ ਹੁੰਦਾ ਆ। ਸੋ ਅੱਜ ਬਾਜਰੇ ਦਾ ਦਲੀਆ ਜਿਹੜਾ ਆ ਸਾਡੇ S D putri Pathshala ਦੇ ਹੋਮ ਸਾਇੰਸ ਸਟੂਡੈਂਟਸ ਨੇ ਬਣਾਇਆ ਹੈ। ਤੇ ਆਪਾਂ ਪਹਿਲਾਂ ਇਹਨਾਂ ਕੋਲੋਂ ਰੈਸਪੀ ਪੁੱਛਦੇ ਹਾਂ। ਹਾਂਜੀ ਬੇਟਾ ਜੀ, ਮੈਨੂੰ ਦੱਸਿਓ ਕਿ ਇਹਦੀ ਰੈਸਪੀ ਕੀ ਆ, ਕਿੱਦਾਂ ਬਣਾਇਆ ਤੁਸੀਂ?
ਮੈਮ, ਸਭ ਤੋਂ ਪਹਿਲਾਂ ਅਸੀਂ ਬਾਜਰੇ ਦੇ ਦਲੀਏ ਨੂੰ ਰੋਸਟ ਕਰ ਲਿਆ ਦੇਸੀ ਘੀ ਵਿੱਚ।
ਜੀ ਹਾਂਜੀ।
ਉਸ ਤੋਂ ਬਾਅਦ ਅਸੀਂ ਗੁੜ ਵਾਲਾ ਪਾਣੀ ਉਹਦੇ ਨਾਲ ਇਹਨੂੰ ਪਕਾ ਲਿਆ ਚੰਗੀ ਤਰ੍ਹਾਂ।
ਓਕੇ।
ਉਸ ਤੋਂ ਬਾਅਦ ਜਦੋਂ ਪੱਕ ਗਿਆ ਤੇ ਇਹਦੇ ਵਿੱਚ ਅਸੀਂ ਡਰਾਈ ਫਰੂਟਸ ਪਾ ਤੇ ਬਾਅਦ 'ਚ ਇਹਨੂੰ ਗਾਰਨਿਸ਼ਿੰਗ ਕਰਕੇ ਅਸੀਂ ਬਸ ਸਰਵ ਕਰ ਲਿਆ।
ਗਾਰਨਿਸ਼ਿੰਗ ਕਰ ਦਿੱਤੀ ਤੇ ਇਹਨਾਂ ਦੀ ਗਾਰਨਿਸ਼ਿੰਗ ਤਾਂ ਬਹੁਤ ਸੋਹਣੀ ਆ। ਤੇ ਆਇਰਨ ਦੇ ਰੂਪ ਦੇ ਵਿੱਚ ਗੁੜ ਨੂੰ ਮੰਨਿਆ ਜਾਂਦਾ ਆ। ਇਹਦਾ ਮਤਲਬ ਸਾਡੇ ਵਿੱਚ ਖੂਨ ਦੀ ਕਮੀ ਵੀ ਨਹੀਂ ਹੋਏਗੀ ਜੇ ਅਸੀਂ ਇਹ ਦਲੀਆ ਖਾਵਾਂਗੇ। ਤੇ ਲਗਭਗ ਬਣਾਇਆ ਇਹਨਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਆ। ਇਹਦੇ ਵਿੱਚ ਦੇਸੀ ਘਿਓ ਦੇ ਨਾਲ ਬਾਜਰੇ ਨੂੰ ਪਹਿਲਾਂ ਰੋਸਟ ਕੀਤਾ ਆ, ਹਨਾ ਜੀ, ਇੱਦਾਂ ਹੀ ਦੱਸਿਆ ਨਾ। ਤੇ ਮੇਰਾ ਮਨ ਕਰ ਰਿਹਾ ਹੁਣ, ਦਿਲ ਚਾਹ ਰਿਹਾ ਆ ਕਿ ਖਾਣੇ ਤੋਂ ਬਾਅਦ, ਕਿਉਂਕਿ ਰਿਸੈਸ ਟਾਈਮ ਹੋ ਚੁੱਕਾ ਆ, ਸਵੀਟ ਡਿਸ਼ ਬਹੁਤ ਵਧੀਆ ਲੱਗਦੀ ਆ। ਵੈਸੇ ਬ੍ਰੇਕਫਾਸਟ ਲਈ ਬਹੁਤ ਅੱਛਾ ਭੋਜਨ ਆ। ਤੇ ਆਪਾਂ ਟੇਸਟ ਕਰਦੇ ਆ। ਹੂੰ ਯਮੀ, ਬਹੁਤ ਜ਼ਿਆਦਾ ਟੇਸਟੀ ਹੈ। ਗਰਮ ਗਰਮ ਮਜ਼ਾ ਆ ਰਿਹਾ ਖਾ ਕੇ, ਬਹੁਤ ਟੇਸਟੀ। ਗੁੜ ਦਾ ਟੇਸਟ ਬਹੁਤ ਅੱਛਾ ਲੱਗ ਰਿਹਾ, ਵਿੱਚ ਬਦਾਮ ਜਿਹੜਾ ਸਾਡਾ ਬਹੁਤ ਅੱਛਾ ਫਲੇਵਰ ਦੇ ਰਹੇ ਆ। ਬਹੁਤ ਜੇ ਅਸੀਂ ਮੰਨੀਏ ਆ ਤੇ ਮੈਂ ਖਾਣਾ ਜੀ, ਤੁਸੀਂ ਜੇ ਖਾਣਾ ਤੇ ਬਣਾਉਣਾ ਪੈਣਾ, ਤੇ ਅਸੀਂ ਇੱਥੇ ਸਾਰੇ ਮਿਲ ਕੇ ਖਾਵਾਂਗੇ। ਤੇ ਹੋਰ ਤੁਸੀਂ ਲਾਭ ਦੱਸ ਸਕਦੇ ਆ ਕੋਈ ਬੱਚਾ?
ਹਾਂਜੀ।
ਜੀ, ਇਹ ਦਿਲ ਦੀ ਸਿਹਤ ਲਈ ਬਹੁਤ ਵਧੀਆ ਰਹਿੰਦਾ। ਇਹ ਸਾਡੇ ਪੇਟ ਦੇ ਪਾਚਨ ਲਈ ਵੀ ਬਹੁਤ ਵਧੀਆ ਹੁੰਦਾ।
ਹੂੰ
ਸਰਦੀਆਂ ਵਿੱਚ ਇਹ ਸਾਡੇ ਸਰੀਰ ਨੂੰ ਗਰਮ ਰੱਖਦਾ ਹੈ ਅਤੇ ਅਨੀਮੀਆ ਰੋਗ ਤੋਂ ਵੀ ਸਾਨੂੰ ਬਚਾਉਂਦਾ।
ਬਹੁਤ ਵਧੀਆ। ਅਨੀਮੀਆ ਰੋਗ ਕਈਆਂ ਨੂੰ ਹੋ ਜਾਂਦਾ ਆ ਤੇ ਉਸ ਤੋਂ ਬਚਾਉਣ ਲਈ ਬਹੁਤੀ ਵਾਰੀ ਟੈਸਟ ਕਰਾਉਂਦੇ ਆ ਤੇ ਉਹਦੇ ਵਿੱਚ ਕਹਿੰਦੇ ਆ ਕਿ ਸਾਡਾ ਜੀ ਬਲੱਡ ਘੱਟ ਆਇਆ ਆ, ਐਚ ਬੀ ਸਾਡਾ ਘੱਟ ਹੈ ਤੇ ਅਨੀਮੀਆ ਰੋਗ ਹੋ ਗਿਆ ਆ ਕਿਉਂਕਿ ਐਚ ਬੀ ਪੂਰਾ ਨਹੀਂ ਆ। ਨਾਸ਼ਤੇ 'ਚ ਖਾਓਗੇ ਤੇ ਤੁਹਾਡਾ ਜਿਹੜਾ ਬਲੱਡ ਆ ਉਹ ਪੂਰਾ ਹੋ ਜਾਊਗਾ, ਪੇਟ ਦੀਆਂ ਸਮੱਸਿਆਵਾਂ ਨਹੀਂ ਰਹੂਗੀਆਂ ਤੇ ਬਹੁਤ ਹੈਲਦੀ ਭੋਜਨ ਆ। ਸੋ ਮੈਨੂੰ ਲੱਗਦਾ ਕਿ ਮੈਂ ਤਾਂ ਜ਼ਰੂਰ ਘਰ 'ਚ ਬਣਾਵਾਂਗੀ, ਤੁਸੀਂ ਵੀ ਟਰਾਈ ਕਰੋਗੇ। ਗੁੱਡ ਬੱਚੋ, very good.
Thank you ma'am.
ਬਾਜਰੇ ਨੂੰ ਅਸੀਂ ਥੋੜ੍ਹਾ ਜਿਹਾ ਭੁੰਨਿਆ ਦੇਸੀ ਘਿਓ ਦੇ ਵਿੱਚ। ਫਿਰ ਉਸ ਤੋਂ ਬਾਅਦ ਅਸੀਂ ਉਹਦੇ ਵਿੱਚ ਦੁੱਧ ਵਾਲਾ ਪਾਣੀ ਪਾਇਆ। ਫਿਰ ਉਹਦੇ ਵਿੱਚ ਡਰਾਈ ਫਰੂਟਸ ਪਾਏ, ਉਹਨੂੰ ਜ਼ਿਆਦਾ ਥੋੜ੍ਹਾ ਜਿਹਾ ਪਕਾ ਕੇ ਫਿਰ ਉਹਦੇ ਵਿੱਚ ਡਰਾਈ ਫਰੂਟਸ, ਫਿਰ ਉਹਦਾ ਗਾਰਨਿਸ਼ ਕਰਕੇ ਉਹਦਾ।
ਵਾਹ, ਬਹੁਤ ਟੇਸਟੀ ਬੇਟਾ, hundred out of hundred.
Thank you ma'am.